ਵੱਡੀ ਜਿੱਤ ਲੋਕਾਂ ਨੇ ਪ੍ਰਾਪਤ ਕੀਤੀ ਹੈ। ਮੈਂ ਸਾਰਿਆਂ ਦਾ ਦਿਲੋਂ ਬਹੁਤ ਧੰਨਵਾਦੀ ਹਾਂ, ਨਿਮਰਤਾ ਸਹਿਤ ਧੰਨਵਾਦੀ ਹਾਂ, ਆਦਰ ਸਹਿਤ ਸਿਰ ਝੁਕਾ ਕੇ ਸਾਰਿਆਂ ਨੂੰ ਸਲਾਮ ਕਰਦਾ।
ਅੱਛਾ, ਕਿਹੜਾ ਕੰਮ ਸਭ ਤੋਂ ਪਹਿਲਾਂ ਤੁਹਾਡਾ ਰਹੂਗਾ ਜਲੰਧਰ ਸ਼ਹਿਰ?
ਅਸੀਂ ਨਸ਼ਿਆਂ ਦੇ ਮਗਰ ਪੈਣਾ, ਨਸ਼ਾ ਵੇਚਣ ਵਾਲਿਆਂ ਦੇ ਮਗਰ ਪੈਣਾ, ਮਾਫੀਆ ਦੇ ਮਗਰ ਪੈਣਾ, ਸ਼ਹਿਰ ਦੀ ਡਿਵੈਲਪਮੈਂਟ।
1,76,000 ਤੋਂ ਵੀ ਵੱਧ ਲੀਡ ਨਾਲ ਜਿੱਤੇ ਹੋ, ਵਿਸ਼ਵਾਸ ਸੀਗਾ ਤੁਹਾਨੂੰ ਕਿ ਲੋਕ ਜਿਤਾਉਣਗੇ?
ਮੈਂ ਵਿਸ਼ਵਾਸ ਨਾਲ ਹੀ ਆਉਂਦਾ, ਵਿਸ਼ਵਾਸ ਨਾਲ ਹੀ ਕਰਦਾ, ਵਿਸ਼ਵਾਸ ਲੋਕ ਮੇਰੇ ਤੇ ਪ੍ਰਗਟ ਕਰਦੇ, ਮੈਂ ਧੰਨਵਾਦੀ ਹਾਂ।
ਜਿਹੜਾ ਮਹਾਮਾਈ ਦਾ ਸ਼ੁਕਰਾਨਾ ਲੈਣ ਲਈ ਇੱਥੇ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ। ਜਲੰਧਰ ਦੇ ਸ਼੍ਰੀ ਦੇਵ ਤਲਾਬ ਮੰਦਿਰ ਦੇ ਵਿੱਚ ਇੱਥੇ ਚਰਨਜੀਤ ਸਿੰਘ ਚੰਨੀ ਜਿਹੜੇ ਪਹੁੰਚੇ ਨੇ, ਲਗਭਗ 1.75 ਲੱਖ ਦੇ ਕਰੀਬ ਵੋਟਾਂ ਦਾ ਜਿਹੜਾ ਹੈ, ਜਿਹੜਾ 1.75 ਲੱਖ ਦੇ ਕਰੀਬ ਵੋਟਾਂ ਨਾਲ ਜਿੱਤ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਵੱਲੋਂ ਇੱਥੇ ਹਾਸਲ ਕੀਤੀ ਗਈ। ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਪ੍ਰਾਰਥਨਾ ਜਿਹੜੀ ਹੈ, ਸ਼ੁਕਰਾਨਾ ਜਿਹੜਾ ਹੈ,
ਜੈਕਾਰਾ ਸ਼ੇਰਾਂ ਵਾਲੀ ਦਾ।
ਸਵੇਰ ਤੋਂ ਹੀ ਲਗਾਤਾਰ ਜਦੋਂ ਤੋਂ ਰੁਝਾਨ ਆਉਣੇ ਸ਼ੁਰੂ ਹੋਏ ਤਾਂ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਲੀਡ ਹੈ ਉਹ ਲਗਾਤਾਰ ਬਰਕਰਾਰ ਸੀਗੀ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਜਿੱਤ ਦਾ ਸ਼ੁਕਰਾਨਾ ਕਰਨ ਆਰਤੀ ਤੁਸੀਂ ਦੇਖ ਸਕਦੇ ਹੋ ਇੱਥੇ ਚਰਨਜੀਤ ਸਿੰਘ ਚੰਨੀ ਵੱਲੋਂ ਦੇਵੀ ਮਾਤਾ ਦੀ ਕੀਤੀ ਜਾ ਰਹੀ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਦੇਵ ਤਲਾਬ ਮੰਦਿਰ ਦੀਆਂ ਸਿੱਧੀਆਂ ਤਸਵੀਰਾਂ ਨੇ ਜਿੱਥੇ ਕਿ ਚਰਨਜੀਤ ਸਿੰਘ ਚੰਨੀ ਪਹੁੰਚੇ ਨੇ ਔਰ ਮਹਾਮਾਈ ਦਾ
ਚੱਪਲਾਂ ਲਾ ਲਈਓ ਯਾਰ, ਹੈਲੋ।
ਪਹਿਲਾਂ ਚਰਨਜੀਤ ਸਿੰਘ ਚੰਨੀ ਦੇ ਧਰਮ ਪਤਨੀ ਇੱਥੇ ਨਤਮਸਤਕ ਹੋਏ ਨੇ, ਸ਼ੁਕਰਾਨਾ ਇੱਥੇ ਕੀਤਾ ਜਾ ਰਿਹਾ ਹੈ।
ਉਧਰ ਚਲੀ ਗਈ ਯਾਰ।
ਜਗ੍ਹਾ ਹੈਗੀ, ਇੱਧਰ ਆਓ ਭਾਜੀ, ਫੈਮਿਲੀ, ਤੁਸੀਂ ਫੈਮਿਲੀ।
ਦਾਦੂ, ਇੱਕ ਮਿੰਟ।